ਸਾਡੇ ਸਮਾਜ ਵਿੱਚ ਅੱਜ ਕੱਲ੍ਹ ਬਹੁਤ ਸਮਾਜਿਕ ਕੁਰੀਤੀਆਂ ਦੇਖਣ ਨੂੰ ਮਿਲਦੀਆਂ ਆ, ਜਿੱਥੇ ਕਿ ਕਿਸੇ ਕਦੀ ਨੂੰਹ ਨੂੰ ਮਾਰ ਦਿੱਤਾ ਜਾਂਦਾ ਆ, ਕੋਈ ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ ਆ, ਕੋਈ ਕਿਸੇ ਦਾ ਕਤਲ ਕਰ ਦਿੰਦਾ ਆ ਅਤੇ ਉੱਥੇ ਉਜਾੜਾਂ ਪੈ ਜਾਂਦੀਆਂ ਆ। ਅਤੇ ਕੋਈ ਕੁੜੀ ਆਪਣੇ ਪਤੀ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੀ ਆ, ਬਾਹਰ ਜਾ ਕੇ ਉਹਨੂੰ ਧੋਖਾ ਦੇ ਦਿੰਦੀ। ਜਗ੍ਹਾ ਜਗ੍ਹਾ ਆਈਲੈਟਸ ਸੈਂਟਰ ਖੁੱਲ੍ਹੇ ਹੋਏ ਆ, ਇੱਕ ਧੰਦਾ ਬਣਾ ਲਿਆ ਹੋਇਆ ਲੜਕੀਆਂ ਨੇ ਠੱਗੀ ਮਾਰਨ ਦਾ। ਕੋਈ ਮਤਲਬ ਕਿ ਕੋਈ ਚੋਰੀ ਕਰਕੇ ਲੈ ਜਾਂਦਾ ਆ, ਕੋਈ ਕਤਲ ਕਰ ਦਿੰਦਾ, ਲੈ ਜਾਂਦਾ। ਅੱਜ ਮੈਂ ਤੁਹਾਨੂੰ ਉਹਦੇ ਬਾਰੇ ਦੱਸਾਂਗੀ।
ਹਾਂਜੀ, ਜੈ ਮਸੀਹ ਦੀ ਸਾਰਿਆਂ ਨੂੰ। ਪਰਮੇਸ਼ਰ ਪਿਤਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਬਲੈਸਿੰਗ ਦੇਵੇ। ਤੇ ਮੈਂ ਅੱਜ ਤੁਹਾਨੂੰ ਦੱਸਣਾ ਆ ਕਿ ਜਿੱਦਾਂ ਕਿ ਨਾ ਆਏ ਦਿਨ ਅਸੀਂ ਖਬਰਾਂ ਵਿੱਚ ਦੇਖਦੇ ਰਹਿੰਦੇ ਆ ਨਾ ਕਿ ਬਹੁਤ ਸਾਰੀਆਂ ਲੇਡੀਜ਼ ਦੇ ਕਤਲ ਕਰ ਦਿੰਦੇ ਆ, ਕਹਿ ਲਓ ਕਿ ਕਈਆਂ ਹਸਬੈਂਡ ਆਪਣੀਆਂ ਪਤਨੀਆਂ ਮਾਰ ਦਿੰਦੇ ਆ ਜਾਂ ਕਈ ਸੱਸ ਸਹੁਰੇ ਆਪਣੀ ਨੂੰਹਾਂ ਮਾਰ ਦਿੰਦੇ ਨਾ, ਜਾਂ ਕਹਿ ਲਓ ਕਿ ਕਈ ਲੜਕੀਆਂ ਬਾਹਰ ਵਿਦੇਸ਼ ਚਲੀਆਂ ਜਾਂਦੀਆਂ ਨਾ, ਮਗਰੋਂ ਜਿਹੜੇ ਉਹਨਾਂ ਦੇ ਹਸਬੈਂਡ ਆ ਉਹਨਾਂ ਨਾਲ ਧੋਖਾ ਕਰ ਜਾਂਦੇ ਆ ਤੇ ਉਹ ਮਰ ਜਾਂਦੇ, ਸੁਸਾਈਡ ਕਰ ਲੈਂਦੇ ਆ। ਅੱਜ ਕੱਲ੍ਹ ਇੱਦਾਂ ਦੇ ਕੇਸ ਬਹੁਤ ਦੇਖਣ ਨੂੰ ਮਿਲਦੇ ਪਏ ਆ ਨਾ। ਤੇ ਮੈਂ ਇਹ ਸਾਰਾ ਕੁਛ ਦੇਖਦੀ ਹਾਂ ਤੇ ਮੈਨੂੰ ਕਾਫੀ ਜ਼ਿਆਦਾ ਦੁੱਖ ਹੁੰਦਾ ਇਹ ਸਭ ਕੁਛ ਦੇਖ ਕੇ ਨਾ। ਦੇਖੋ ਦੁਨੀਆ ਵਿੱਚ ਕਿੰਨਾ ਜ਼ਿਆਦਾ ਪਾਪ ਵੱਧ ਗਿਆ ਹੈ ਨਾ। ਬਿਲਕੁਲ ਨਹੀਂ ਡਰਦੇ ਹੈਗੇ ਲੋਕ ਪਾਪ ਕਰਨ ਤੋਂ ਨਾ। ਕੋਈ ਚੋਰੀ ਕਰਨ ਤੋਂ ਨਹੀਂ ਡਰਦਾ, ਕੋਈ ਝੂਠ ਬੋਲਣ ਤੋਂ ਨਹੀਂ ਡਰਦਾ ਹੈਗਾ ਹੈ ਨਾ, ਕਤਲ ਕਰਨੇ ਤੋਂ ਨਹੀਂ ਡਰਦੇ ਹੈਗੇ ਲੋਕ। ਤੁਸੀਂ ਇਹ ਦੇਖ ਲਓ, ਕਿਸੇ ਨੂੰ ਮਾਰਨ ਤੋਂ ਨਹੀਂ ਡਰਦੇ ਹੈਗੇ, ਕਤਲ ਕਰਨੇ ਤੋਂ ਨਹੀਂ ਡਰਦੇ ਹੈਗੇ। ਬਿਲਕੁਲ ਵੀ ਕਹਿ ਲਓ ਕਿ ਲੋਕਾਂ ਵਿੱਚ ਡਰ ਖਤਮ ਹੋ ਗਿਆ। ਇਹ ਸਾਰਾ ਕੁਛ ਨਾ ਸ਼ੈਤਾਨ ਦੇ ਕਰਕੇ ਹੁੰਦਾ ਹੈ। ਜਿਹੜਾ ਸਵਰਗ ਲੋਕ ਵਿੱਚੋਂ ਸ਼ੈਤਾਨ ਨੂੰ ਧਰਤੀ ਤੇ ਸੁੱਟਦਾ ਸੀ ਨਾ, ਤੇ ਉਹਦੇ ਕਰਕੇ ਸਾਰਾ ਕੁਝ ਹੋ ਰਿਹਾ, ਕਿਉਂਕਿ ਉਹਨੇ ਨਾ ਦੁਨੀਆ ਵਿੱਚ ਬਹੁਤ ਪਾਪ ਫੈਲਾਏ ਹੋਏ ਆ। ਕਿਉਂਕਿ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਪਰਮੇਸ਼ਰ ਪਿਤਾ ਇਸ ਦੁਨੀਆ ਨੂੰ ਬਹੁਤ ਪਿਆਰ ਕਰਦੇ ਸੀ, ਇਹਨਾਂ ਨੇ ਬਹੁਤ ਪਿਆਰ ਦੇ ਨਾਲ ਇਸ ਪੂਰੇ ਸੰਸਾਰ ਦੀ ਰਚਨਾ ਕੀਤੀ ਸੀ। ਤੇ ਜਿਹੜਾ ਸ਼ੈਤਾਨ ਸੀ, ਇਬਲਿਸ ਨਾਮ ਦਾ ਸ਼ੈਤਾਨ ਸੀਗਾ, ਉਹ ਜਦੋਂ ਸੰਸਾਰ ਤੋਂ ਧਰਤੀ ਤੇ ਸੁੱਟਤਾ ਗਿਆ ਸੀ ਨਾ, ਉਹ ਕਹਿੰਦਾ ਕਿ ਹੁਣ ਮੈਂ ਤੁਹਾਡੀ ਬਣਾਈ ਹੋਈ ਧਰਤੀ ਦੀ ਤਹਿਸ ਨਹਿਸ ਕਰ ਦੇਣੀ ਹੈ ਨਾ, ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ। ਇੱਥੇ ਦੀ ਕਹਿੰਦੇ ਲੋਕਾਂ ਨੂੰ ਮੈਂ ਖੇਰੂ ਖੇਰੂ ਕਰ ਦੇਣਾ ਆ, ਮੇਰੇ ਖਿਲਾਫ ਭੜਕਾਉਣਾ ਆ, ਝੂਠੇ ਦੇਵੀ ਦੇਵਤੇ ਖੜੇ ਕਰ ਦੇਣੇ ਆ, ਜਿਹਦੇ ਪਿੱਛੇ ਕਹਿੰਦਾ ਤੂੰ ਲੋਕਾਂ ਨੂੰ ਦਿਖਣਾ ਹੀ ਨਹੀਂ ਹੈਗਾ। ਮੈਂ ਤੇਰੇ ਕਹਿੰਦਾ ਵਿਰੋਧ ਵਿੱਚ ਲੱਖਾਂ ਦੇਵੀ ਦੇਵਤੇ ਖੜੇ ਕਰ ਦੇਣੇ ਆ, ਤੂੰ ਲੋਕਾਂ ਨੂੰ ਨਜ਼ਰ ਹੀ ਨਹੀਂ ਆਉਣਾ ਹੈ ਨਾ, ਤੇਰੇ ਤੱਕ ਮੈਂ ਪਹੁੰਚਣ ਹੀ ਨਹੀਂ ਦੇਣਾ। ਪਾਪ ਫੈਲਾ ਦੇਣਾ ਕਹਿੰਦਾ ਦੁਨੀਆ ਵਿੱਚ, ਸਭ ਨੂੰ ਇੱਕ ਦੂਜੇ ਦੇ ਵੈਰੀ ਬਣਾ ਦੇਣਾ। ਇਹ ਸਾਰਾ ਕੁਝ ਮਤਲਬ ਕਿ ਜਿਹੜਾ ਦੁਨੀਆ 'ਚ ਹੋ ਰਿਹਾ ਸ਼ੈਤਾਨ ਕਰਦਾ ਪਿਆ ਹੈ ਨਾ। ਹੁਣ ਤੁਸੀਂ ਕਹਿਣਾ ਵੀ ਹੈ ਸ਼ੈਤਾਨ ਕਿੱਦਾਂ ਕਰਦਾ ਪਿਆ? ਕਿਸੇ ਨੇ ਕਿਸੇ ਦਾ ਕਤਲ ਕਰਤਾ ਜਾਂ ਕਿਸੇ ਨੇ ਚੋਰੀ ਕਰਤੀ, ਇਹ 'ਚ ਸ਼ੈਤਾਨ ਕਿੱਦਾਂ ਕਰ ਸ਼ੈਤਾਨ ਕਿੱਦਾਂ ਕਰਦਾ ਪਿਆ? ਸ਼ੈਤਾਨੀ ਦਿਮਾਗ। ਜਦੋਂ ਨਾ ਇਹ ਜਿਹੜਾ ਸਾਡਾ ਸੰਸਾਰ ਵਾ ਨਾ, ਇਹ ਸ਼ੈਤਾਨ ਦੇ ਵੱਸ 'ਚ ਪੈ ਗਿਆ ਆ, ਹੈ ਨਾ। ਸ਼ੈਤਾਨ ਇਹਨੂੰ ਆਪਣੇ ਹਿਸਾਬ ਨਾਲ ਚਲਾਉਂਦਾ ਪਿਆ ਹੈ ਅਤੇ ਅਸੀਂ ਉਸ ਹਿਸਾਬ ਨਾਲ ਚੱਲੀ ਜਾਂਦੇ ਹਾਂ। ਅਤੇ ਜਦੋਂ ਤੁਸੀਂ ਸ਼ੈਤਾਨ ਦਾ ਪਿੱਛਾ ਛੱਡ ਕੇ ਪਰਮੇਸ਼ਵਰ ਦੇ ਵਿੱਚ ਆ ਜਾਂਦੇ ਹੋ ਨਾ, ਤਾਂ ਪਰਮੇਸ਼ਵਰ ਪਿਤਾ ਤੁਹਾਨੂੰ ਸ਼ੈਤਾਨ ਤੋਂ ਛੁਟਕਾਰਾ ਦਿਲਾਉਂਦਾ ਆ ਅਤੇ ਪਰਮੇਸ਼ਵਰ ਪਿਤਾ ਸਾਨੂੰ ਸ਼ੈਤਾਨ ਤੋਂ ਛੁਟਕਾਰਾ ਦਿਲਾਉਂਦਾ ਆ, ਠੀਕ ਆ ਜੀ। ਤਾਂ ਮੈਂ ਗੱਲ ਕਰਦੀ ਪਈ ਸੀ, ਅੱਜ ਕੱਲ੍ਹ ਜੋ ਹੁੰਦਾ ਪਿਆ ਹੈ ਨਾ, ਮੈਨੂੰ ਉਹ ਦੇਖ ਕੇ ਬੜਾ ਦੁੱਖ ਹੁੰਦਾ ਪਿਆ ਹੈ। ਸੱਚੀ ਗੱਲ ਦੱਸਾਂ ਤੁਹਾਨੂੰ, ਕੀ ਸਮਝਦੇ ਹੋ ਵੈਸੇ ਲੋਕ ਆਪਣੀਆਂ ਨੂੰਹਾਂ ਨੂੰ? ਕੀ ਸਮਝਦੇ ਹੋ ਵੈਸੇ ਵਿਚਾਰੀਆਂ ਨੂੰ? ਕਿੱਦਾਂ ਇੱਕ ਮਾਂ ਬਾਪ ਨਾ ਇੱਕ ਕਿੱਦਾਂ ਆਪਣੀ ਛੋਟੀ ਜਿਹੀ ਬੱਚੀ ਨੂੰ ਇੰਨੇ ਲਾਡਾਂ ਪਿਆਰਾਂ ਨਾਲ ਪਾਲਦੇ ਆ, ਉਹਨੂੰ ਪੜ੍ਹਾਉਂਦੇ ਲਿਖਾਉਂਦੇ ਆ ਨਾ, ਅਤੇ ਇੱਕ ਇਨਸਾਨ 'ਤੇ ਵਿਸ਼ਵਾਸ ਕਰਕੇ ਉਹਦੇ ਨਾਲ ਤੋਰ ਦਿੰਦੇ ਆ ਨਾ ਵਿਚਾਰੀ ਨੂੰ। ਅਤੇ ਅੱਗੇ ਜਾ ਕੇ ਕੀ ਹੁੰਦਾ ਆ? ਉਹਨੂੰ ਅੱਗ ਲਾ ਕੇ ਸਾੜਤਾ ਜਾਂਦਾ, ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ, ਉਹਨੂੰ ਕਤਲ ਕਰ ਦਿੱਤਾ ਜਾਂਦਾ ਆ। ਅਗਰ ਕਿਸੇ ਨੂੰ ਨਹੀਂ ਮਾਰਿਆ ਜਾਂਦਾ ਤਾਂ ਉਹ ਵਿਚਾਰੀ ਨੂੰ ਇੰਨਾ ਤੰਗ ਕੀਤਾ ਜਾਂਦਾ ਆ, ਉਹਨਾਂ ਨੂੰ ਘਰੋਂ ਕੱਢ ਦਿੱਤਾ ਜਾਂਦਾ। ਵਿਚਾਰੀਆਂ ਬੱਚੇ ਲੈ ਕੇ ਜਗ੍ਹਾ ਜਗ੍ਹਾ ਰੁਲ ਰਹੀਆਂ ਹੁੰਦੀਆਂ। ਸਾਰੇ ਪਾਸੇ ਇਹੀ ਹਾਲ ਹੋ ਰਿਹਾ। ਮੈਨੂੰ ਬੜਾ ਦੁੱਖ ਲੱਗਦਾ ਜਦੋਂ ਮੈਂ ਇੱਦਾਂ ਦੇਖਦੀ ਹਾਂ ਨਾ। ਸਿਰਫ ਮੈਂ ਲੜਕੀਆਂ ਦੀ ਗੱਲ ਨਹੀਂ ਕਰੂੰਗੀ, ਲੜਕਿਆਂ ਨਾਲ ਵੀ ਇੱਦਾਂ ਹੀ ਹੁੰਦਾ ਆ ਨਾ। ਬਹੁਤ ਸਾਰੇ ਲੜਕੇ ਵੀ ਜਿਨ੍ਹਾਂ ਨੂੰ ਲੜਕੀਆਂ ਫਰੋਡ ਕਰਦੀਆਂ, ਵਿਦੇਸ਼ ਜਾ ਕੇ ਉਹਨਾਂ ਨੂੰ ਧੋਖਾ ਦਿੰਦੀਆਂ ਅਤੇ ਦੁਖੀ ਹੋ ਕੇ ਮਗਰੋਂ ਸੁਸਾਈਡ ਕਰ ਲੈਂਦੇ ਆ, ਹੈ ਨਾ। ਇੱਦਾਂ ਦੇ ਕੇਸ ਬਹੁਤ ਦੇਖਣ ਨੂੰ ਮਿਲਦੇ ਆ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਇੱਦਾਂ ਨਾ ਕਰਿਆ ਕਰੋ, ਰੱਬ ਤੋਂ ਡਰੋ, ਰੱਬ ਦਾ ਡਰ ਮੰਨੋ, ਠੀਕ ਆ ਜੀ। ਕਿਉਂਕਿ ਤੁਸੀਂ ਜੋ ਵੀ ਕਰਦੇ ਹੋ ਨਾ, ਇਹਦਾ ਤੁਹਾਨੂੰ ਸਭ ਨੂੰ ਲੇਖਾ ਦੇਣਾ ਪੈਣਾ ਹੈ। ਅਗਰ ਚੰਗੇ ਕਰਮਾਂ ਦਾ ਸਾਨੂੰ ਫਲ ਮਿਲਦਾ ਆ ਤਾਂ ਸਾਨੂੰ ਬੁਰੇ ਕਰਮਾਂ ਦਾ ਵੀ ਪ੍ਰਤੀਫਲ ਮਿਲਦਾ ਆ, ਠੀਕ ਆ ਜੀ। ਇਸ ਲਈ ਬੁਰੇ ਕੰਮ ਕਰਨੇ ਛੱਡ ਦਿਓ। ਅਗਰ ਜੇ ਤਾਂ ਤੁਹਾਡੀਆਂ ਨੂੰਹਾਂ ਹੈਗੀਆਂ ਆ, ਉਹਨਾਂ ਨੂੰ ਪਿਆਰ ਕਰੋ। ਅਗਰ ਉਹਦਾ ਹਸਬੈਂਡ ਨਹੀਂ ਚੰਗਾ ਹੈਗਾ ਤਾਂ ਸੱਸ ਸਹੁਰੇ ਤਾਂ ਹੈਗੇ ਆ, ਉਹਨੂੰ ਪਿਆਰ, ਉਹ ਧਿਆਨ ਰੱਖਣ ਆਪਣੀ ਨੂੰਹ ਦਾ। ਅਗਰ ਹਸਬੈਂਡ ਵਾਈਫ ਵਿੱਚ ਕੋਈ ਮਤਲਬ ਕਿ ਲੜਾਈ ਝਗੜਾ ਚੱਲਦੇ ਪਏ ਆ ਤਾਂ ਉਹਨੂੰ ਸੁਲਝਾ ਦਿਓ ਯਾਰ, ਮਾਰੋ ਨਾ ਉਹਨੂੰ। ਤੁਹਾਨੂੰ ਨਹੀਂ ਪਤਾ ਇੱਕ ਮਾਂ ਨੇ ਆਪਣੀ ਧੀ ਕਿੱਦਾਂ ਪਾਲੀ ਹੁੰਦੀ ਆ, ਜਿਹਨੂੰ ਤੁਸੀਂ ਅੱਗ ਲਾ ਕੇ ਸਾੜ ਦਿੰਦੇ ਹੋ। ਸੋਚ ਕੇ ਦੇਖੋ, ਕੋਈ ਆਪਣਾ ਖਿਡੌਣਾ ਵੀ ਨਹੀਂ ਇੱਦਾਂ ਸਾੜਦਾ ਜੇ ਜੀਂਦੀਆਂ ਨੂੰਹਾਂ ਸਾੜ ਦਿੱਤੀਆਂ ਜਾਂਦੀਆਂ ਵਿਚਾਰੀਆਂ, ਬਾਹਰ ਕੱਢ ਦਿੱਤੀਆਂ ਜਾਂਦੀਆਂ ਬੱਚਿਆਂ ਦੇ ਨਾਲ। ਕਿਸੇ ਦਾ ਪੁੱਤ ਮਰ ਜਾਂਦਾ ਜ਼ਹਿਰ ਖਾ ਕੇ, ਉਹ ਪੁੱਤ ਕਿੱਦਾਂ ਪਾਲਿਆ ਹੋਊਗਾ ਉਹਨੇ, ਹੈ ਨਾ। ਮੈਂ ਸਭ ਨੂੰ ਕਹਿ ਰਹੀ ਹਾਂ ਤੇ ਮੈਂ ਕਿਸੇ ਇੱਕ ਜਾਣੇ ਨੂੰ ਨਹੀਂ ਕਹਿ ਰਹੀ ਹੈਗੀ। ਰੱਬ ਦਾ ਡਰ ਮੰਨੋ, ਠੀਕ ਆ ਜੀ। ਇੱਦਾਂ ਨਾ ਕਿਸੇ ਨਾਲ ਕਰਿਆ ਕਰੋ, ਕਿਸੇ ਦੇ ਧੀ ਪੁੱਤ ਨਾਲ ਇੱਦਾਂ ਨਾ ਕਰਿਆ ਕਰੋ। ਮੈਂ ਕੁੜੀਆਂ ਨੂੰ ਵੀ ਵਿੱਚੇ ਕਹਿੰਦੀ ਹਾਂ, ਜੋ ਆਪਣੇ ਪਤੀ ਲਈ ਮੌਤ ਦਾ ਕਾਰਨ ਬਣਦੀ ਹੈ, ਤੁਸੀਂ ਵਿਆਹ ਹੀ ਨਾ ਕਰਾਓ। ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡਾ ਹੋਰ ਕਿਤੇ ਚੱਕਰ ਚੱਲਦਾ ਪਿਆ ਹੈ, ਤੁਹਾਡਾ ਹੋਰ ਕਿਤੇ ਰਿਸ਼ਤਾ, ਤੁਸੀਂ ਵਿਆਹ ਨਾ ਕਰਾਓ। ਕਿਉਂ ਕਿਸੇ ਦੇ ਧੀ ਪੁੱਤ ਦੀ ਜ਼ਿੰਦਗੀ ਖਰਾਬ ਕਰਦੇ ਹੋ? ਅਗਰ ਤੁਹਾਡਾ ਵਿਆਹ ਹੋ ਵੀ ਜਾਂਦਾ ਆ, ਮਜਬੂਰੀ 'ਚ ਚਲੋ ਹੋ ਵੀ ਜਾਂਦਾ ਆ, ਤੁਸੀਂ ਆਪਣੇ ਹਸਬੈਂਡ ਨਾਲ ਸਮਝੌਤਾ ਕਰ ਲਓ, ਉਹਦੀ ਜਾਨ ਨਾ ਲਓ।
ਠੀਕ ਆ ਜੀ। ਤੇ ਦੂਸਰੇ ਪਾਸੇ ਇਹ ਗੱਲ ਮੈਂ ਲੜਕੀਆਂ ਨੂੰ ਕਹਿਣਾ ਚਾਹੁੰਦੀ ਹਾਂ, ਨੂੰਹਾਂ ਨੂੰ ਨਾ ਮਾਰੋ, ਆਪਣੀ ਪਤਨੀਆਂ ਨੂੰ ਜ਼ਹਿਰ ਦੇ ਦੇ ਕੇ ਨਾ ਮਾਰੋ। ਇਹਦਾ ਲੇਖਾ ਦੇਣਾ ਪੈਣਾ ਆ ਤੁਹਾਨੂੰ ਯਾਰ। ਮਾਂ ਬਾਪ ਜਿਨ੍ਹਾਂ ਨੇ ਇੰਨੀਆਂ ਛੋਟੀਆਂ ਪਾਲੀਆਂ ਹੁੰਦੀਆਂ, ਵੱਡੀਆਂ ਹੋ ਕੇ ਤੁਸੀਂ ਉਹਨਾਂ ਨੂੰ ਅੱਗ ਲਾ ਕੇ ਮਾਰ ਦਿੰਦੇ ਹੋ। ਕੋਈ ਟਾਈਮ ਇੱਦਾਂ ਦਾ ਆਉਣਾ ਆ ਜਦੋਂ ਤੁਹਾਨੂੰ ਆਪਣੇ ਪੁੱਤ ਵਿਆਹਣ ਲਈ ਕੁੜੀਆਂ ਨਹੀਂ ਮਿਲਣੀਆਂ ਹੈਗੀਆਂ। ਯਾਦ ਰੱਖਿਓ ਮੇਰੀ ਗੱਲ ਇਹ, ਰੱਬ ਦੇ ਕਹਿਰ ਤੋਂ ਡਰੋ। ਜਦੋਂ ਕਈ ਵੇਲੇ ਅਸੀਂ ਪਾਪ ਕਰਦੇ ਹਾਂ, ਸਾਨੂੰ ਲੱਗਦਾ ਸਾਨੂੰ ਕਿਹੜਾ ਕੋਈ ਦੇਖਦਾ ਆ, ਜਾਂ ਅਸੀਂ ਆਪਣੇ ਪੈਸੇ ਦੇ ਦਮ 'ਤੇ ਬਚ ਜਾਂਗੇ। ਇੱਦਾਂ ਨਹੀਂ ਹੁੰਦਾ ਹੈਗਾ। ਜਦੋਂ ਤੁਸੀਂ ਬੁਰੇ ਕਰਮ ਕਰਦੇ ਹੋ, ਤੁਸੀਂ ਕਿਤੇ ਵੀ ਜਾ ਕੇ ਲੁਕ ਜਾਓ, ਕਿੰਨੇ ਵੀ ਕਿਉਂ ਨਾ ਅਮੀਰ ਤੁਸੀਂ ਹੋਵੋ, ਤੁਹਾਡੇ ਬੁਰੇ ਕਰਮਾਂ ਦੀ ਸਜ਼ਾ ਤੁਹਾਨੂੰ ਮਿਲ ਕੇ ਹੀ ਰਹੂਗੀ। ਇਸ ਲਈ ਰੱਬ ਦੇ ਕਹਿਰ ਕੋਲੋਂ ਡਰੋ। ਛੋਟੇ ਤੋਂ ਛੋਟਾ ਪਾਪ ਕਰਨ ਲੱਗੇ ਵੀ 100 ਵਾਰ ਸੋਚਿਆ ਕਰੋ ਕਿ ਸਾਨੂੰ ਇਸ ਚੀਜ਼ ਦਾ ਲੇਖਾ ਦੇਣਾ ਪੈਣਾ। ਕੋਈ ਵੀ ਕੰਮ ਤੁਸੀਂ ਕਰਦੇ ਹੋ, ਚੰਗਾ ਚਾਹੇ ਮਾੜਾ, ਉਹਦਾ ਤੁਹਾਨੂੰ ਲੇਖਾ ਦੇਣਾ ਪੈਣਾ, ਜਵਾਬ ਦੇਣਾ ਪੈਣਾ ਰੱਬ ਨੂੰ। ਠੀਕ ਆ ਜੀ। ਇਸ ਲਈ ਰੱਬ ਤੋਂ ਡਰੋ। ਮੈਨੂੰ ਪਤਾ ਇਨਸਾਨ ਇਨਸਾਨਾਂ ਤੋਂ ਨਹੀਂ ਡਰਦੇ ਹੈਗੇ, ਠੀਕ ਆ ਜੀ, ਪਰ ਰੱਬ ਤੋਂ ਡਰੋ। ਜਿਹਨੇ ਤੁਹਾਨੂੰ ਜ਼ਿੰਦਗੀ ਦਿੱਤੀ, ਉਹਦੇ ਤੋਂ ਡਰੋ। ਉਹਨੇ ਤੁਹਾਤੋਂ ਹਿਸਾਬ ਲੈਣਾ ਕੱਲੀ ਕੱਲੀ ਚੀਜ਼ ਦਾ, ਉਹਦਾ ਡਰ ਮੰਨੋ, ਠੀਕ ਆ ਜੀ। ਕਿਉਂਕਿ ਛੇਤੀ ਹੀ ਪਰਮੇਸ਼ਵਰ ਦਾ ਵਕਤ ਆਉਣ ਵਾਲਾ ਆ ਤੇ ਪਰਮੇਸ਼ਵਰ ਸਾਰੇ ਨੂੰ ਉਹਨਾਂ ਦੇ ਕੀਤੇ ਹਿਸਾਬ ਨਾਲ ਉਹਨਾਂ ਦਾ ਬਦਲਾ ਲਵੇਗਾ। ਇਸ ਲਈ ਰੱਬ ਦੇ ਕਹਿਰ ਤੋਂ ਡਰੋ, ਪਾਪ ਕਰਨਾ ਬੰਦ ਕਰ ਦਿਓ, ਪਰਮੇਸ਼ਵਰ ਦੇ ਰਾਹ 'ਤੇ ਤੁਰੋ, ਠੀਕ ਆ ਜੀ। ਤੇ ਪਰਮੇਸ਼ਵਰ ਤੁਹਾਨੂੰ ਤੁਹਾਡੇ ਗੁਨਾਹਾਂ ਨੂੰ ਮਾਫ ਕਰ ਦੇਵੇਗਾ ਤੇ ਤੁਹਾਨੂੰ ਇੱਕ ਨਵੀਂ ਜ਼ਿੰਦਗੀ ਦੇਵੇਗਾ। ਪਰ ਉਸ ਤੋਂ ਪਹਿਲਾਂ ਤੁਹਾਨੂੰ ਆਪਣੇ ਗੁਨਾਹਾਂ ਨੂੰ ਕਬੂਲ ਕੇ ਉਹਨਾਂ ਨੂੰ ਮੰਨਣਾ ਪਊਗਾ ਵੀ ਮੈਂ ਇਹ ਕੀਤੇ ਆ ਗੁਨਾਹ, ਕਬੂਲੋ, ਫਿਰ ਉਹਨਾਂ ਦੀ ਮਾਫੀ ਮੰਗੋ ਤਾਂ ਅੱਗੇ ਤੋਂ ਪ੍ਰਣ ਕਰੋ ਕਿ ਮੈਂ ਅੱਗੇ ਤੋਂ ਕੋਈ ਗੁਨਾਹ ਨਹੀਂ ਕਰਨਾ ਹੈਗਾ, ਠੀਕ ਆ ਜੀ। ਪਰਮੇਸ਼ਵਰ ਦਾ ਡਰ ਮੰਨੋ, ਠੀਕ ਆ, ਕਿਉਂਕਿ ਪਰਮੇਸ਼ਵਰ ਸਾਨੂੰ ਸਜ਼ਾ ਦੇਵੇਗਾ ਸਾਡੇ ਕੀਤੇ ਹੋਏ ਕਰਮਾਂ ਦੇ ਹਿਸਾਬ ਨਾਲ। ਮੈਂ ਇਹੀ ਕਹਿਣਾ ਚਾਹੁੰਦੀ ਲਾਸਟ ਵਿੱਚ ਕਿ ਕਿਸੇ ਦੇ ਧੀ ਪੁੱਤ ਦੀ ਲਾਈਫ ਦੇ ਨਾਲ ਖਿਲਵਾੜ ਨਾ ਕਰੋ, ਠੀਕ ਆ ਜੀ। ਆਪਣੀ ਨੂੰਹਾਂ ਨੂੰ ਨਾ ਮਾਰੋ, ਠੀਕ ਆ। ਉਹਨਾਂ ਨੂੰ ਆਪਣੀਆਂ ਬੱਚੀਆਂ ਵਾਂਗ ਸਮਝੋ। ਅਗਰ ਉਹਨਾਂ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਣੀ ਬੱਚੀ ਸਮਝ ਕੇ ਮਾਫ ਕਰ ਦਿਓ। ਬਿਲਕੁਲ ਇਸੇ ਤਰ੍ਹਾਂ ਕੁੜੀਆਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਤੁਸੀਂ ਆਪਣੇ ਹਸਬੈਂਡ 'ਤੇ ਵੀ ਰਹਿਮ ਕਰੋ। ਅਗਰ ਤੁਹਾਡਾ ਜ਼ਬਰਦਸਤੀ ਵੀ ਵਿਆਹ ਹੋ ਗਿਆ ਤਾਂ ਤੁਸੀਂ ਕਿਸੇ ਦੀ ਪੁੱਤ ਦੀ ਜਾਨ ਨਾ ਲਓ, ਬਲਕਿ ਉਹਨੂੰ ਅਪਣਾਓ, ਪਿਆਰ ਕਰੋ ਆਪਣੇ ਪਤੀ ਨੂੰ, ਠੀਕ ਆ ਜੀ। ਹੌਲੀ ਹੌਲੀ ਸਾਰਾ ਕੁਝ ਸਹੀ ਹੋ ਜਾਊਗਾ। ਬਾਕੀ ਪਰਮੇਸ਼ਵਰ ਪਿਤਾ ਤੁਹਾਨੂੰ ਸਾਰਿਆਂ ਨੂੰ ਬੁੱਧੀ ਤੇ ਗਿਆਨ ਦਾ ਬਲ ਬਖਸ਼ੇ, ਠੀਕ ਆ ਜੀ। ਤੇ ਸਾਰਿਆਂ ਨੂੰ ਜੈ ਮਸੀਹ ਦੀ, God bless you.